ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਮਹਾਂਪੁਰਖਾਂ ਨੇ ਕਿੰਜ ਸਮਝਾਇਆ ਹੈ ਕਿ ਜੇਕਰ ਤੁਸੀਂ ਇਹ ਚਾਰ ਕੰਮ ਕਰ ਲੈਂਦੇ ਹੋ ਤਾਂ ਤੁਹਾਡੀ ਮਾੜੀ ਤੋਂ ਮਾੜੀ ਕਿਸਮਤ ਵੀ ਜਾਗ ਜਾਵੇਗੀ, ਪਰਮਾਤਮਾ ਜੀ ਤੁਹਾਡੀ ਹਰ ਅਰਦਾਸ ਨੂੰ ਕਬੂਲ ਕਰ ਲੈਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਹਰ ਅਰਦਾਸ ਆਪਣੇ ਚਰਨਾਂ ਵਿੱਚ ਕਬੂਲ ਕਰ ਲੈਣ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬੜੇ ਹੀ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਵਾਲੇ ਹਾਂ ਜੀ, ਜੋ ਬਚਨ ਸਾਡੀ ਵੀ ਜ਼ਿੰਦਗੀ ਨੂੰ ਬਦਲ ਸਕਦੇ ਹਨ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਦਾਂ ਹੀ ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਦੁਖੀ ਮਨੁੱਖ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ। ਜਾ ਕੇ ਕਹਿਣ ਲੱਗਾ, ਬਾਬਾ ਜੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ। ਉਹਨੇ ਆਪਣੇ ਘਰ ਪਰਿਵਾਰ ਦੀਆਂ, ਕਾਰੋਬਾਰ ਦੀਆਂ ਸਾਰੀਆਂ ਹੀ ਸਮੱਸਿਆਵਾਂ ਦੱਸ ਦਿੱਤੀਆਂ। ਘਰ ਦੇ ਵਿੱਚ ਪੈਸੇ ਦੀ ਤੰਗੀ ਹੈ, ਗਰੀਬੀ ਹੈ, ਬਿਮਾਰੀ ਹੈ, ਘਰ ਦੇ ਵਿੱਚ ਕਲੇਸ਼ ਵੀ ਬਹੁਤ ਜ਼ਿਆਦਾ ਰਹਿੰਦਾ ਹੈ। ਕੋਈ ਵੀ ਕੰਮ ਅਸੀਂ ਵਾਧੇ ਦੇ ਲਈ ਕਰਦੇ ਹਾਂ ਪਰ ਪਰ ਘਾਟਾ ਪੈ ਜਾਂਦਾ ਹੈ। ਭਾਵ ਕਿ ਜੋ ਵੀ ਆਪਣੀਆਂ ਘਰ ਪਰਿਵਾਰ ਦੀਆਂ ਸਮੱਸਿਆਵਾਂ ਹੁੰਦੀਆਂ ਹਨ, ਉਹਨਾਂ ਨੇ ਸਾਰੀਆਂ ਹੀ ਮਹਾਂਪੁਰਖਾਂ ਦੇ ਨਾਲ ਸਾਂਝੀਆਂ ਕਰ ਦਿੱਤੀਆਂ ਤੇ ਕਿਹਾ, ਮੈਨੂੰ ਕੋਈ ਰਾਹ ਦੱਸ ਦਿਓ, ਮੈਨੂੰ ਕੋਈ ਇਹਨਾਂ ਪਰੇਸ਼ਾਨੀਆਂ ਤੋਂ ਮੁਕਤੀ ਪਾਉਣ ਦਾ ਹੱਲ ਦੱਸ ਦਿਓ। ਤੇ ਕਹਿੰਦੇ ਉਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਖੁਦ ਭਜਨ ਬੰਦਗੀ ਕਰਨ ਵਾਲੇ ਤਾਂ ਕੋਲ ਆਇਆਂ ਨੂੰ ਭਜਨ ਬੰਦਗੀ ਦੇ ਨਾਲ ਹੀ ਜੋੜਦੇ ਸਨ। ਕਹਿੰਦੇ ਸਨ ਕਿ ਨਾਮ ਜਪਿਆ ਕਰੋ, ਨੇਕ ਕੰਮ ਕਰਿਆ ਕਰੋ, ਤਾਂ ਉਹ ਪਰਮ ਪਿਤਾ ਪਰਮਾਤਮਾ ਜੀ ਜਿਹੜੀ ਸਾਡੀ ਜ਼ਿੰਦਗੀ ਦੇ ਕਸ਼ਟ ਹਨ ਆਪੇ ਆਪ ਹੀ ਦੂਰ ਕਰ ਦੇਣਗੇ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ, ਰੋਗ, ਕਸ਼ਟ ਹਨ ਉਹ ਪਰਮ ਪਿਤਾ ਜੀ ਹੀ ਦੂਰ ਕਰ ਸਕਦੇ ਹਨ, ਹੋਰ ਕੋਈ ਨਹੀਂ। ਕਹਿੰਦੇ ਕਿ ਉਸ ਮਨੁੱਖ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ ਤੇ ਜਿਵੇਂ ਜਿਵੇਂ ਬਾਬਾ ਜੀ ਨੇ ਕਿਹਾ ਸੀ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ, ਭਜਨ ਬੰਦਗੀ ਕਰਿਆ ਕਰੋ, ਨੇਕ ਕੰਮ ਕਰਿਆ ਕਰ, ਉਵੇਂ ਉਵੇਂ ਉਸਨੇ ਕਰਨਾ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਦੇ ਬਾਅਦ ਮਹਾਂਪੁਰਖਾਂ ਦੇ ਕੋਲ ਫਿਰ ਆ ਗਿਆ। ਕਹਿਣ ਲੱਗਾ, ਬਾਬਾ ਜੀ, ਤੁਸੀਂ ਜਿਵੇਂ ਕਿਹਾ ਸੀ ਮੈਂ ਤਾਂ ਉਵੇਂ ਹੀ ਕੀਤਾ ਹੈ, ਪਰ ਮੈਨੂੰ ਤਾਂ ਕੋਈ ਫਰਕ ਨਹੀਂ ਪਿਆ, ਮੇਰੇ ਘਰ ਦੇ ਹਾਲਾਤ ਉਦਾਂ ਦੇ ਉਦਾਂ ਹੀ ਬਣੇ ਹੋਏ ਹਨ। ਤਾਂ ਕਹਿੰਦੇ ਮਹਾਂਪੁਰਖ ਆਖਣ ਲੱਗੇ ਕਿ ਭਾਈ, ਫਿਰ ਤੂੰ ਇਹ ਨੇਕ ਕੰਮ ਕਰਨ ਦੇ ਨਾਲ ਕੁਝ ਗਲਤੀਆਂ ਵੀ ਜ਼ਰੂਰ ਕੀਤੀਆਂ ਹੋਣਗੀਆਂ।
ਕਿਉਂਕਿ ਇਹ ਗਲਤੀਆਂ ਕਰਕੇ ਅਸੀਂ ਆਪਣੇ ਨਾਮ ਦੀ ਕਮਾਈ ਨੂੰ ਹੀ ਗਵਾ ਬੈਠਦੇ ਹਾਂ। ਉਸ ਮਨੁੱਖ ਨੂੰ ਦੋ ਗਲਤੀਆਂ ਦੱਸੀਆਂ, ਜਿਹੜੀਆਂ ਗਲਤੀਆਂ ਕਰਕੇ ਉਹਦੀ ਕੀਤੀ ਹੋਈ ਭਜਨ ਬੰਦਗੀ, ਨੇਕ ਕੰਮਾਂ ਦਾ ਉਸਨੂੰ ਫਲ ਪ੍ਰਾਪਤ ਨਹੀਂ ਸੀ ਹੋ ਰਿਹਾ, ਅਤੇ ਐਸੀਆਂ ਦੋ ਜੁਗਤੀਆਂ ਤੇ ਐਸੇ ਨੁਕਤੇ ਦੱਸੇ ਜਿਹਦੇ ਨਾਲ ਬੰਦੇ ਦੀ ਹਰ ਅਰਦਾਸ ਬੇਨਤੀ ਪੂਰੀ ਹੋ ਸਕਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਦੇ ਤੇ ਮਿਹਰਬਾਨ ਹੋ ਸਕਦੇ ਹਨ। ਤੇ ਮਹਾਂਪੁਰਖ ਜੀ ਸਮਝਾਉਣ ਲੱਗੇ ਕਿ ਭਾਈ, ਜੇ ਉਹ ਪਰਮ ਪਿਤਾ ਪਰਮਾਤਮਾ ਨੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਲਿਖੇ ਹਨ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਲਿਖੀ ਹੈ ਨਾ, ਉਹ ਚਾਹ ਕੇ ਵੀ ਸਾਡੇ ਕੋਲ ਕੋਈ ਖੋਹ ਨਹੀਂ ਸਕਦਾ। ਇਸ ਕਰਕੇ ਪਰਮਾਤਮਾ ਤੇ ਵਿਸ਼ਵਾਸ ਕਰੋ। ਕੋਈ ਵੀ ਕੰਮ ਕਰਨਾ ਹੋਵੇ, ਸਭ ਤੋਂ ਪਹਿਲਾਂ ਪਰਮਾਤਮਾ ਦੇ ਉੱਤੇ ਭਰੋਸਾ ਰੱਖੋ। ਦੂਸਰਾ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਕਿਉਂਕਿ ਭਰੋਸੇ ਦੇ ਨਾਲ ਕੀਤੀ ਹੋਈ ਅਰਦਾਸ ਬੇਨਤੀ ਪੂਰੀ ਜ਼ਰੂਰ ਹੋ ਜਾਂਦੀ ਹੈ। ਇਹ ਨਹੀਂ ਆਪਾਂ ਇੱਕ ਪਾਸੇ ਚਿੰਤਾ ਕਰ ਰਹੇ ਹਾਂ ਤੇ ਦੂਜੇ ਪਾਸੇ ਅਰਦਾਸ ਬੇਨਤੀ ਕੀਤੀ ਨਾ, ਫਿਰ ਇੱਦਾਂ ਭਾਵੇਂ ਜਿੰਨੀ ਮਰਜ਼ੀ ਭਜਨ ਬੰਦਗੀ ਕਰ ਲਈਏ, ਜਿੰਨੀ ਮਰਜ਼ੀ ਭਾਵੇਂ ਸੇਵਾ ਕਰ ਲਈਏ, ਜੇ ਸਾਡਾ ਆਪਣੇ ਗੁਰੂ ਦੇ ਪ੍ਰਤੀ ਵਿਸ਼ਵਾਸ ਭਰੋਸਾ ਹੀ ਨਾ ਬਣਿਆ ਤਾਂ ਫਿਰ ਅਸੀਂ ਫਲ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਭਰੋਸਾ ਹੀ ਸਭ ਤੋਂ ਉੱਪਰ ਹੈ। ਸਭ ਤੋਂ ਪਹਿਲਾਂ ਜ਼ਰੂਰੀ ਵਿਸ਼ਵਾਸ ਆਪਣੇ ਗੁਰੂ ਦੇ ਪ੍ਰਤੀ। ਦੂਜਾ, ਜਦੋਂ ਵੀ ਕੋਈ ਵੀ ਕੰਮ ਕਰਨਾ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਹੀ ਤੁਰਨਾ ਚਾਹੀਦਾ ਹੈ। ਪਰ ਸਾਡੀ ਆਦਤ ਕੀ ਹੈ? ਅਸੀਂ ਕਿਸੇ ਵੀ ਕੰਮ ਨੂੰ ਜਾਣਾ ਹੋਵੇ ਜਾਂ ਕਿਤੇ ਕੋਈ ਔਖੀ ਘੜੀ ਆ ਜਾਵੇ ਤਾਂ ਅਸੀਂ ਸਭ ਤੋਂ ਪਹਿਲਾਂ ਇਨਸਾਨਾਂ ਵੱਲ ਭੱਜਦੇ ਹਾਂ, ਆਪਣੇ ਕਿਸੇ ਦੋਸਤ ਮਿੱਤਰ ਰਿਸ਼ਤੇਦਾਰਾਂ ਵੱਲ ਭੱਜਦੇ ਹਾਂ। ਜੇ ਪੈਸੇ ਦੀ ਲੋੜ ਹੋਵੇ, ਅਸੀਂ ਅਮੀਰ ਰਿਸ਼ਤੇ ਵੱਲ ਭੱਜਦੇ ਹਾਂ ਕਿ ਸਾਡੀ ਮਦਦ ਜੋ ਕਰ ਸਕਦਾ ਹੋਵੇ। ਜੇ ਕੋਈ ਕਸ਼ਟ ਹੋਵੇ, ਕੋਈ ਹੋਰ ਮੁਸੀਬਤ ਪੈ ਜਾਵੇ, ਫਿਰ ਉੱਚੇ ਅਹੁਦਿਆਂ ਵੱਲ ਭੱਜਦੇ ਹਾਂ। ਇੱਥੋਂ ਤੱਕ ਕਿ ਜੇਕਰ ਸਰੀਰ ਨੂੰ ਕੋਈ ਕਸ਼ਟ ਆ ਜਾਵੇ, ਕੋਈ ਦੁੱਖ ਰੋਗ ਲੱਗ ਜਾਵੇ, ਅਸੀਂ ਸਭ ਤੋਂ ਪਹਿਲਾਂ ਰਿਸ਼ਤੇਦਾਰਾਂ ਨੂੰ ਜਾਂ ਸਲਾਹਕਾਰਾਂ ਨੂੰ ਫੋਨ ਕਰਕੇ ਪੁੱਛਦੇ ਹਾਂ, ਕੋਈ ਚੰਗੇ ਜਿਹੇ ਡਾਕਟਰ ਦੀ ਦੱਸ ਪਾਓ। ਪਰ ਮਹਾਂਪੁਰਖ ਜੀ ਆਖਦੇ ਹਨ ਕਿ ਸਭ ਤੋਂ ਪਹਿਲਾ ਕਦਮ ਸਾਡਾ ਆਪਣੇ ਗੁਰੂ ਦੇ ਵੱਲ ਹੋਣਾ ਚਾਹੀਦਾ ਹੈ। ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਹਨ, ਸੁੱਖ ਹਨ, ਪਰ ਸਾਡਾ ਪਹਿਲਾ ਕਦਮ ਆਪਣੇ ਗੁਰੂ ਵੱਲ ਹੀ ਵਧਣਾ ਚਾਹੀਦਾ ਹੈ। ਜੇ ਦੁੱਖ ਹੈ ਤਾਂ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਘਰੋਂ ਤੁਰੋ। ਤੁਹਾਡੇ ਉੱਥੋਂ ਜਾਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਜੀ ਉੱਥੇ ਪਹੁੰਚ ਜਾਣਗੇ ਜਿੱਥੇ ਤੁਹਾਡੀ ਅਰਦਾਸ ਜਾ ਕੇ ਕਬੂਲ ਹੋਣੀ ਸੀ। ਜੇ ਜ਼ਿੰਦਗੀ ਦੇ ਵਿੱਚ ਸੁੱਖ ਆਇਆ ਹੈ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਹੀ ਸ਼ੁਕਰਾਨਾ ਕਰੋ, ਫਿਰ ਵੇਖਿਓ ਸੁੱਖ ਹੋਰ ਵੱਧ ਜਾਣਗੇ ਅਤੇ ਦੁੱਖਾਂ ਦੇ ਵਿੱਚ ਘਾਟਾ ਪੈ ਜਾਵੇਗਾ। ਦੁੱਖਾਂ ਨੂੰ, ਸਾਡੀਆਂ ਚਿੰਤਾਵਾਂ ਨੂੰ ਸਾਡੇ ਤੋਂ ਪਰਮਾਤਮਾ ਜੀ ਕਿਵੇਂ ਦੂਰ ਕਰ ਦੇਣਗੇ। ਸਾਡੀਆਂ ਚਿੰਤਾਵਾਂ ਸਾਡੇ ਤੋਂ ਕੋਹਾਂ ਦੂਰ ਭੱਜ ਜਾਣਗੀਆਂ।
ਇਸ ਕਰਕੇ ਭਰੋਸੇ ਦੇ ਨਾਲ ਕੀਤੀ ਹੋਈ ਅਰਦਾਸ ਬੇਨਤੀ ਸਾਡੀ ਗੁਰੂ ਘਰ, ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਂਦੀ ਹੈ। ਸਭ ਤੋਂ ਪਹਿਲੀ ਅਰਦਾਸ ਸਾਡੇ ਵਾਹਿਗੁਰੂ ਦੇ ਅੱਗੇ ਹੀ ਹੋਣੀ ਚਾਹੀਦੀ ਹੈ। ਸਾਡਾ ਪਹਿਲਾ ਕਦਮ ਆਪਣੇ ਵਾਹਿਗੁਰੂ ਜੀ ਵੱਲ ਹੋਣਾ ਚਾਹੀਦਾ ਹੈ, ਫਿਰ ਕਿਸੇ ਹੋਰ ਵੱਲ ਜਾਣਾ ਹੈ। ਇੱਦਾਂ ਹੀ ਮਹਾਂਪੁਰਖ ਜੀ ਇੱਥੇ ਮਹਾਭਾਰਤ ਦਾ ਇੱਕ ਪ੍ਰਸੰਗ ਸੁਣਾਉਂਦੇ ਹਨ। ਕਹਿੰਦੇ ਹਨ, ਜਦੋਂ ਦ੍ਰੋਪਦੀ ਨੇ ਚੀਰ ਹਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੇ ਭਗਵਾਨ ਕ੍ਰਿਸ਼ਨ ਜੀ ਪ੍ਰਗਟ ਹੋਏ। ਉਹਨਾਂ ਨੇ ਦ੍ਰੋਪਦੀ ਨੂੰ ਬਚਾਇਆ, ਪਰ ਦ੍ਰੋਪਦੀ ਨੇ ਭਗਵਾਨ ਕ੍ਰਿਸ਼ਨ ਜੀ ਦੇ ਨਾਲ ਗਿਲਾ ਕੀਤਾ, ਸ਼ਿਕਵਾ ਕੀਤਾ, ਸ਼ਿਕਾਇਤ ਵੀ ਕੀਤੀ, ਭਗਵਾਨ ਜੀ ਤੁਸੀਂ ਇੰਨਾ ਲੇਟ ਕਿਉਂ ਆਏ? ਪਰ ਭਗਵਾਨ ਕ੍ਰਿਸ਼ਨ ਨੇ ਕਿਹਾ, ਦ੍ਰੋਪਦੀ ਅਸੀਂ ਤਾਂ ਉਸ ਵੇਲੇ ਹੀ ਆ ਗਏ ਜਦੋਂ ਤੂੰ ਸਾਨੂੰ ਯਾਦ ਕੀਤਾ, ਤੇਰੇ ਯਾਦ ਕਰਨ ਦੇ ਵਿੱਚ ਦੇਰੀ ਹੋ ਗਈ ਸੀ। ਦ੍ਰੋਪਦੀ ਨੇ ਕਿਹਾ, ਉਹ ਕਿੰਜ? ਤਾਂ ਭਗਵਾਨ ਕ੍ਰਿਸ਼ਨ ਨੇ ਕਿਹਾ, ਦੇਖ ਤੂੰ ਸਭ ਤੋਂ ਪਹਿਲਾਂ ਆਪਣੇ ਪਤੀਆਂ ਦੇ ਅੱਗੇ ਪੁਕਾਰ ਕੀਤੀ, ਫਿਰ ਤੂੰ ਉਸ ਤੋਂ ਬਾਅਦ ਸਭਾ ਵਿੱਚ ਬੈਠੇ ਲੋਕਾਂ ਦੇ ਅੱਗੇ ਮਿੰਨਤਾਂ ਤਰਲੇ ਕੀਤੇ। ਜਦੋਂ ਕਿਸੇ ਪਾਸਿਓਂ ਤੇਰੀ ਗੱਲ ਨਹੀਂ ਬਣੀ, ਕਿਸੇ ਨੇ ਗੱਲ ਤੇਰੀ ਨਹੀਂ ਸੁਣੀ, ਫਿਰ ਤੂੰ ਸਾਨੂੰ ਯਾਦ ਕੀਤਾ। ਪਰ ਤੂੰ ਜਦੋਂ ਹੀ ਸਾਨੂੰ ਯਾਦ ਕੀਤਾ, ਅਸੀਂ ਉਸ ਵੇਲੇ ਹੀ ਹਾਜ਼ਰ ਹੋ ਚੁੱਕੇ ਸਨ। ਸੋ ਇਹ ਪ੍ਰਸੰਗ ਸੁਣ ਕੇ ਮਹਾਂਪੁਰਖ ਜੀ ਆਖਦੇ ਸਨ ਕਿ ਸਾਡਾ ਵੀ ਇਹੋ ਹਾਲ ਹੈ, ਅਸੀਂ ਵੀ ਇਹੋ ਕੰਮ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਹਾਂ। ਜ਼ਿੰਦਗੀ ਦੇ ਵਿੱਚ ਦੁੱਖ ਆ ਜਾਵੇ, ਸਭ ਤੋਂ ਪਹਿਲਾਂ ਦੁਨਿਆਵੀ ਲੋਕਾਂ ਵੱਲ ਭੱਜਦੇ ਹਾਂ ਕਿ ਹੋ ਸਕਦਾ ਮੇਰਾ ਭਲਾ ਹੋ ਜਾਵੇ, ਮੇਰਾ ਫਲਾਣਾ ਰਿਸ਼ਤੇਦਾਰ, ਦੋਸਤ, ਮਿੱਤਰ ਮੇਰੀ ਮਦਦ ਕਰ ਦੇਵੇ। ਜਦੋਂ ਚਾਰਾਂ ਹੀ ਪਾਸਿਆਂ ਤੋਂ ਨਾ ਹੋ ਜਾਂਦੀ ਹੈ, ਹਾਰ ਜਾਂਦੇ ਹਾਂ, ਪੇਸ਼ ਨਹੀਂ ਚੱਲਦੀ, ਉਦੋਂ ਆਪਣੇ ਗੁਰੂ ਵੱਲ ਆਉਂਦੇ ਹਾਂ। ਪਰ ਪਹਿਲਾਂ ਤੋਂ ਹੀ ਗੁਰੂ ਦਾ ਓਟ ਆਸਰਾ ਲੈ ਕੇ ਚੱਲਣਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਮੁਸੀਬਤਾਂ ਕਦ ਚਲੀਆਂ ਗਈਆਂ ਪਤਾ ਹੀ ਨਹੀਂ ਲੱਗੇਗਾ। ਕੋਈ ਵੀ ਦੁੱਖ ਫਿਰ ਸਾਨੂੰ ਨਹੀਂ ਲੱਗੇਗਾ, ਕੋਈ ਵੀ ਦੁੱਖ ਸਾਨੂੰ ਦੁਖੀ ਨਹੀਂ ਕਰ ਸਕੇਗਾ। ਉਸੇ ਹੀ ਤਰ੍ਹਾਂ ਜਦੋਂ ਸੁੱਖ ਆਉਂਦਾ ਹੈ ਤਾਂ ਸਾਡੇ ਵਰਗੇ ਸੁੱਖਾਂ ਦੀਆਂ ਅਰਦਾਸਾਂ, ਸ਼ੁਕਰਾਨੇ ਦੀ ਅਰਦਾਸ ਨਹੀਂ ਕਰਦੇ, ਵਾਹਿਗੁਰੂ ਜੀ ਦੇ ਅੱਗੇ ਕਰਦੇ ਹਾਂ। ਪਰ ਜਦੋਂ ਹੀ ਕੋਈ ਸੁੱਖ ਆਇਆ, ਕੋਈ ਖੁਸ਼ੀ ਆ ਗਈ, ਉਹਨੂੰ ਮਨਾਉਂਦੇ ਲੋਕਾਂ ਦੇ ਨਾਲ ਹਾਂ, ਪਾਰਟੀਆਂ ਕਰਦੇ ਹਾਂ, ਜਸ਼ਨ ਮਨਾਉਂਦੇ ਹਾਂ, ਪਰ ਗੁਰੂ ਨੂੰ ਯਾਦ ਨਹੀਂ ਕਰਦੇ, ਗੁਰੂ ਦਾ ਸ਼ੁਕਰਾਨਾ ਹੀ ਨਹੀਂ ਕਰਦੇ। ਪਰ ਜੋ ਗੁਰੂ ਦੇ ਉੱਤੇ ਭਰੋਸਾ ਰੱਖਦੇ ਹਨ, ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਉਹਨਾਂ ਤੇ ਸਦਾ ਹੀ ਮਿਹਰਬਾਨ ਹੋ ਜਾਂਦੇ ਹਨ। ਤਾਂ ਮਹਾਂਪੁਰਖਾਂ ਨੇ ਉਸ ਮਨੁੱਖ ਨੂੰ ਸਮਝਾਇਆ ਕਿ ਭਾਈ ਜੇ ਤੂੰ ਆਪਣੇ ਗੁਰੂ ਦੀ ਖੁਸ਼ੀ ਨੂੰ ਹਾਸਲ ਕਰਨਾ ਚਾਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਤੇਰਾ ਭਰੋਸਾ ਗੁਰੂ ਦੇ ਉੱਤੇ ਅਟਲ ਹੋਣਾ ਚਾਹੀਦਾ ਹੈ। ਚਿੰਤਾ ਅਤੇ ਭਰੋਸਾ ਨਾਲ-ਨਾਲ ਨਹੀਂ ਚੱਲ ਸਕਦਾ। ਜੇ ਅਰਦਾਸ ਬੇਨਤੀ ਕੀਤੀ ਹੈ, ਫਿਰ ਸਾਡੇ ਮਨ ਵਿੱਚ ਚਿੰਤਾ ਨਹੀਂ ਹੋਣੀ ਚਾਹੀਦੀ, ਭਰੋਸਾ ਹੋਣਾ ਚਾਹੀਦਾ ਹੈ। ਕਰਮ ਕਰਨਾ ਸਾਡਾ ਫਰਜ਼ ਹੈ, ਕੋਸ਼ਿਸ਼ ਕਰਦੇ ਰਹਿਣਾ ਵੀ ਸਾਡਾ ਫਰਜ਼ ਹੈ, ਪਰ ਭਰੋਸੇ ਦੇ ਨਾਲ ਚਿੰਤਾ ਨਹੀਂ ਕਰਨੀ ਚਾਹੀਦੀ।
ਜਦੋਂ ਵੀ ਆਪਣੇ ਭਲੇ ਦੀ ਕੋਈ ਅਰਦਾਸ ਬੇਨਤੀ ਕਰਨੀ ਹੋਵੇ ਤਾਂ ਭਾਵੇਂ ਤੁਸੀਂ ਜਿੰਨੀ ਮਰਜ਼ੀ ਹੀ ਭਜਨ ਬੰਦਗੀ ਕੀਤੀ ਹੋਵੇ, ਸੇਵਾ ਕੀਤੀ ਹੋਵੇ, ਪਰ ਭੁੱਲ ਕੇ ਕਦੇ ਵੀ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਜਾਂ ਫਿਰ ਸੌਦਾ ਨਹੀਂ ਕਰਨਾ ਚਾਹੀਦਾ। ਕਦੇ ਵੀ ਇਹ ਨਹੀਂ ਕਹਿਣਾ ਕਿ ਵਾਹਿਗੁਰੂ ਜੀ, ਮੈਂ ਤੁਹਾਡੇ ਲਈ ਇੰਨੇ ਦਿਨ ਅੰਮ੍ਰਿਤ ਵੇਲੇ ਉੱਠਿਆ ਹਾਂ, ਇੰਨੇ ਪਾਠ ਕੀਤੇ, ਤੁਸੀਂ ਮੇਰੀ ਮਦਦ ਨਹੀਂ ਕਰ ਰਹੇ, ਤੁਸੀਂ ਮੇਰੇ ਤੇ ਕਿਰਪਾ ਕਿਉਂ ਨਹੀਂ ਕਰ ਰਹੇ। ਇਹ ਤਾਂ ਫਿਰ ਸੌਦਾ ਹੋ ਗਿਆ, ਇਹ ਅਹਿਸਾਨ ਹੋ ਗਿਆ ਪਰਮਾਤਮਾ ਤੇ ਕਿ ਮੈਂ ਤੁਹਾਨੂੰ ਯਾਦ ਕੀਤਾ, ਹੁਣ ਤੁਸੀਂ ਇਸ ਦੇ ਬਦਲੇ ਮੈਨੂੰ ਕੁਝ ਦੇ ਦਿਓ। ਇੱਦਾਂ ਨਹੀਂ ਕਰਨਾ, ਕਿਉਂਕਿ ਜੇਕਰ ਆਪਾਂ ਹਿਸਾਬ ਕਿਤਾਬ ਦੇ ਚੱਕਰਾਂ ਵਿੱਚ ਪੈ ਗਏ ਫਿਰ ਆਪਾਂ ਬੱਝੇ ਨਹੀਂ ਛੁੱਟਾਂਗੇ। ਇੱਕ ਜਨਮ ਕੀ ਕਈ ਜਨਮਾਂ ਦੇ ਬੱਧੇ ਹੋਏ ਅਸੀਂ ਨਹੀਂ ਛੁੱਟਾਂਗੇ। ਬਸ ਵਾਹਿਗੁਰੂ ਜੀ ਦੇ ਸ਼ੁਕਰਾਨੇ ਵਿੱਚ ਰਹਿਣਾ ਹੈ ਤੇ ਸ਼ੁਕਰ ਹੀ ਕਰਨਾ ਹੈ। ਜਦੋਂ ਵੀ ਅਰਦਾਸ ਬੇਨਤੀ ਕਰਨੀ ਹੈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ, ਤੁਸੀਂ ਪਹਿਲਾਂ ਵੀ ਮੇਰੇ ਤੇ ਬੜੀ ਕਿਰਪਾ ਕੀਤੀ, ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ, ਮੇਰੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਰਹਿਣ ਹੀ ਨਹੀਂ ਦਿੱਤੀ। ਤੁਸੀਂ ਮੇਰੇ ਮੂੰਹੋਂ ਮੰਗੀਆਂ ਅਰਦਾਸਾਂ ਵੀ ਪੂਰੀਆਂ ਕੀਤੀਆਂ ਹਨ। ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਬਹੁਤ ਕੁਝ ਦਿੱਤਾ ਹੈ। ਪਰਮ ਪਿਤਾ ਪਰਮਾਤਮਾ ਜੀ, ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਨ ਤੋਂ ਬਾਅਦ ਮਹਾਂਪੁਰਖ ਜੀ ਆਖਦੇ ਹਨ ਕਿ ਆਪਣੀ ਜੋ ਵੀ ਅਰਦਾਸ ਬੇਨਤੀ ਹੈ ਉਹ ਕਰ ਲੈਣੀ ਚਾਹੀਦੀ ਹੈ। ਅੰਤਰਜਾਮੀ ਪਰਮਾਤਮਾ ਤਾਂ ਸਭ ਕੁਝ ਜਾਣਦੇ ਹਨ, ਉਹਨਾਂ ਨੂੰ ਬੋਲ ਕੇ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਬਸ ਸਾਡਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ, ਪ੍ਰੇਮ, ਪਿਆਰ ਹੋਣਾ ਚਾਹੀਦਾ ਹੈ। ਫਿਰ ਗੁਰੂ ਸਾਹਿਬ ਜੀ ਸਾਡੇ ਮਨ ਆਈਆਂ ਮੁਰਾਦਾਂ ਵੀ ਪੂਰੀਆਂ ਕਰ ਦਿੰਦੇ ਹਨ ਤੇ ਆਪਣੀ ਮਰਜ਼ੀ ਦੇ ਨਾਲ ਬਹੁਤ ਕੁਝ ਦੇ ਦਿੰਦੇ ਹਨ। ਸੋ ਸਾਧ ਸੰਗਤ ਜੀ, ਇਹ ਦੋ ਗਲਤੀਆਂ ਕਦੇ ਨਹੀਂ ਕਰਨੀਆਂ। ਜੇਕਰ ਤੁਸੀਂ ਭਜਨ ਬੰਦਗੀ ਕਰਦੇ ਹੋ, ਸੇਵਾ ਕਰਦੇ ਹੋ, ਸਿਮਰਨ ਕਰਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਹੋ, ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਭੁੱਲ ਕੇ ਵੀ ਮਨ ਵਿੱਚ ਆਪਣੇ ਗੁਰੂ ਸਾਹਿਬ ਜੀ ਦੇ ਨਾਲ ਸ਼ਬਦਬਾਜ਼ੀ ਨਹੀਂ ਕਰਨੀ ਚਾਹੀਦੀ, ਉਹਨਾਂ ਦੇ ਨਾਲ ਗਿਲੇ ਸ਼ਿਕਵੇ ਨਹੀਂ ਕਰਨੇ ਚਾਹੀਦੇ, ਕਿਸੇ ਦੀ ਵੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਡੇ ਨਾਮ ਦੀ ਕਮਾਈ ਨੂੰ ਰੋੜ ਕੇ ਲੈ ਜਾਂਦੀਆਂ ਹਨ। ਜਦੋਂ ਵੀ ਤੁਸੀਂ ਅਰਦਾਸ ਬੇਨਤੀ ਕਰਨੀ ਹੈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਫਿਰ ਹੀ ਅਰਦਾਸ ਕਰਨੀ ਹੈ। ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਹੈ। ਜਦੋਂ ਵੀ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਪਹਿਲਾ ਕਦਮ ਸਾਡਾ ਸਾਡੇ ਗੁਰੂ ਦੇ ਵੱਲ ਹੀ ਉੱਠਣਾ ਚਾਹੀਦਾ ਹੈ। ਜਦੋਂ ਆਪਾਂ ਮਾੜੇ ਦੀ ਭਾਵਨਾ ਕਿਸੇ ਪ੍ਰਤੀ ਰੱਖਦੇ ਹਾਂ ਤਾਂ ਸਮਝੋ ਕਿ ਅਸੀਂ ਖੁਦ ਦਾ ਮਾੜਾ ਕਰ ਰਹੇ ਹਾਂ।
ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਦੇ ਹਨ ਕਿ ਭਾਈ ਕਿਸੇ ਦਾ ਰਾਹ ਦਾ ਰੋੜਾ ਨਾ ਬਣੋ, ਕਿਉਂਕਿ ਰੋੜੇ ਖੁਦ ਠੋਕਰਾਂ ਜੋਗੇ ਰਹਿ ਜਾਂਦੇ ਹਨ। ਤਾਂ ਆਪਾਂ ਇਹ ਗਲਤੀ ਕਦੇ ਨਹੀਂ ਕਰਨੀ, ਕਿਉਂਕਿ ਜੋ ਸਾਡੀ ਕਿਸਮਤ ਦਾ ਹੈ ਸਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ। ਜੋ ਪਰਮਾਤਮਾ ਨੇ ਸਾਡੀ ਕਿਸਮਤ ਵਿੱਚ ਲਿਖ ਦਿੱਤਾ ਉਹ ਸਾਨੂੰ ਮਿਲ ਕੇ ਹੀ ਰਹੇਗਾ, ਭਾਵੇਂ ਕੋਈ ਜਿੰਨੀਆਂ ਮਰਜ਼ੀ ਭਾਨੀਆਂ ਮਾਰੀ ਜਾਵੇ। ਮਾੜੇ ਕੀਤੇ ਦਾ ਮਾੜਾ ਹੀ ਅਸਰ ਹੁੰਦਾ ਹੈ ਸਾਧ ਸੰਗਤ ਜੀ, ਪਰ ਉਹਦਾ ਖੁਦ ਦਾ ਨੁਕਸਾਨ ਜ਼ਿਆਦਾ ਹੁੰਦਾ ਹੈ ਜੋ ਕਿਸੇ ਦਾ ਮਾੜਾ ਸੋਚਦਾ ਹੈ। ਪਰਮਾਤਮਾ ਨੇ ਰੋਜ਼ੀ ਰੋਟੀ ਲਿਖੀ ਹੈ, ਫਿਰ ਸਾਨੂੰ ਮਿਲੇਗੀ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।